ਕੋਈ ਬੰਦਾ ਅੰਮ੍ਰਿਤ ਛਕਣ ਜਾਂਦਾ ਹੈ, ਅੱਜ ਕੱਲ੍ਹ ਤਾਂ ਅੰਮ੍ਰਿਤ ਲੋਕਾਂ ਨੇ ਖੇਡ ਬਣਾ ਰੱਖੀ ਹੈ। ਉਹ ਪੰਜ ਪਿਆਰਿਆਂ ਦਾ ਜਿਹੜਾ ਮੁਖੀ ਹੁੰਦਾ, ਉਹਨੂੰ ਕਹਿੰਦਾ ਅੰਮ੍ਰਿਤ ਛਕਣ ਵਾਲੇ ਨੂੰ, ਅੰਮ੍ਰਿਤ ਛਕਣ ਦੀ ਇੱਛਾ ਤੈਨੂੰ ਜੇ ਗੁਰਦੁਆਰੇ ਲੈ ਆਈ, ਇਸ ਪੰਥ ਦੀਆਂ ਕੁਝ ਕੁਰਹਿਤਾਂ ਮੈਥੋਂ ਪਹਿਲਾਂ ਸੁਣ ਲੈ ਭਾਈ। ਆਪ ਗਵਾਉਣਾ ਤਾਂ ਸ਼ਹੁ ਪਾਉਣਾ, ਉਹਦੀ ਰੀਤ ਨਿਆਰੀ। ਇਹਦੀ ਰੀਤ ਨਿਆਰੀ। ਆਪ ਗਵਾਉਣਾ ਤਾਂ ਸ਼ਹੁ ਪਾਉਣਾ, ਇਹਦੀ ਰੀਤ ਨਿਆਰੀ। ਸਿਰ ਜਾਵੇ ਤਾਂ ਜਾਵੇ, ਪਰ ਨਾ ਜਾਵੇ ਸਿੱਖੀ ਪਿਆਰੀ।
ਕਿਆ ਬਾਤ।
ਅੰਮ੍ਰਿਤ ਖੰਡੇ ਬਾਟੇ ਦੇ ਵਿੱਚ ਕੁੱਲ ਨਿਆਮਤਾਂ ਮੇਵੇ। ਨਾ ਜ਼ੁਲਮ ਕਦੇ ਕਰੇ ਖਾਲਸਾ, ਨਾ ਕਰਨ ਕਿਸੇ ਨੂੰ ਦੇਵੇ।
ਕਿਆ ਬਾਤ।
ਤੱਤੀ ਤਵੀ ਤੇ ਚੜ੍ਹ ਸਕਦਾ ਹੈ, 1.25 ਲੱਖ ਨਾਲ ਲੜ ਸਕਦਾ ਹੈ? ਲੜ ਸਕਦਾ ਤਾਂ ਆਜਾ ਬਣ ਜਾ ਖਾਲਸਾ, ਜੇ ਲੜ ਸਕਦਾ ਆਜਾ ਬਣ ਜਾ ਖਾਲਸਾ।
ਕਿਆ ਬਾਤ ਹੈ।
ਕੋਈ ਬੰਦਾ ਅੰਮ੍ਰਿਤ ਛਕਣ ਜਾਂਦਾ ਹੈ, ਅੱਜ ਕੱਲ੍ਹ ਤਾਂ ਅੰਮ੍ਰਿਤ ਲੋਕਾਂ ਨੇ ਖੇਡ ਬਣਾ ਰੱਖੀ ਹੈ। ਉਹ ਪੰਜ ਪਿਆਰਿਆਂ ਦਾ ਜਿਹੜਾ ਮੁਖੀ ਹੁੰਦਾ, ਉਹਨੂੰ ਕਹਿੰਦਾ ਅੰਮ੍ਰਿਤ ਛਕਣ ਵਾਲੇ ਨੂੰ, ਅੰਮ੍ਰਿਤ ਛਕਣ ਦੀ ਇੱਛਾ ਤੈਨੂੰ ਜੇ ਗੁਰਦੁਆਰੇ ਲੈ ਆਈ, ਇਸ ਪੰਥ ਦੀਆਂ ਕੁਝ ਕੁਰਹਿਤਾਂ ਮੈਥੋਂ ਪਹਿਲਾਂ ਸੁਣ ਲੈ ਭਾਈ।